ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਮਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਇੱਕ ਹੀ ਝੋਟੀ ਆ, ਸੂਈ ਸਵਾਈ ਆ, ਬਾਕੀ ਜੰਮੀ ਪਲੀ ਚੰਗੀ ਆ ਤੇ ਕਰਦੇ ਵੀਰ ਨਾਲ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਠੀਕ ਠਾਕ ਜੇ?
ਤੇ ਗਾਂ ਫਰਾਡੇ ਆਉਣ ਤੋਂ ਪਹਿਲਾਂ ਪਹਿਲਾਂ ਵੇਚਤੀ ਜੇ?
ਮੈਂ ਨਾ ਗਾਂ ਵੀਰ ਜੀ ਲੈ ਲਈ, ਵੀਰਾਂ ਨੇ ਵੇਚ ਲਿਆ।
ਠੀਕ, ਚਲੋ ਵਧੀਆ ਹੋ ਗਿਆ, ਗਾਂ ਦਾ ਸੌਦਾ ਹੋ ਗਿਆ।
ਹਾਂਜੀ, ਚਲੋ।
ਤੇ ਵੀਰ ਜੀ ਨਾਮ ਦੱਸੋ।
ਹਾਂਜੀ ਹਾਂਜੀ।
ਹਾਂ,
ਨਾਮ ਹੈ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਵੀ ਦੱਸ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਇੱਕੋ ਹੀ ਹੈ।
ਤੇ ਹੁਣ ਇੱਕ ਹੀ ਆ ਫਿਰ? ਠੀਕ ਹੈ, ਲਓ ਚੰਗੀ ਜੰਮੀ ਪਲੀ ਆ।
ਹਾਂਜੀ ਵੀਰ ਜੀ, ਸਾਂਭੀ ਬਹੁਤ ਜ਼ਿਆਦਾ ਰੀਝ ਨਾ ਕਿਸੇ ਕੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ ਤੇ ਕਿੰਨਾ ਦੁੱਧ ਤਿਆਰ ਜੇ?
ਸੂਈ ਨੂੰ ਵੀਰ ਜੀ ਅੱਜ ਇਹਨੂੰ ਛੇ ਸੱਤ ਦਿਨ ਹੋ ਗਏ, ਜਿਹੜਾ ਲੀਟਰ ਵਾਲਾ ਬੋਲਾ ਹੋਊਗਾ ਉਹ ਤੇਰਾਂ, ਉਹ ਵੀਰ ਜੀ ਬਾਰਾਂ ਮੰਨ ਕੇ ਲੈ ਲੇ।
ਹਾਂਜੀ, ਠੀਕ ਹੈ ਜੀ।
ਤੇ ਵੀਰ ਜੀ ਸੋਲਾਂ ਸਤਾਰਾਂ ਕਿਲੋ ਮੈਂ ਦੁੱਧ ਦਿੰਦੀ, ਬਿਲਕੁਲ ਗਰੰਟੀ ਵਾਲੀ ਮੈਂ, ਚੋਣ ਚਾਣ ਬਹੁਤ ਹੀ ਚੰਗੀ ਆ, ਕੋਈ ਭੂਰ ਛੱਟਾ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਤੋਰੋ ਇਹਨੂੰ ਲੰਮੀ ਥੋੜੀ ਜੀ। ਲਓ ਜੀ ਵੀਰ ਜੀ, ਚੰਗੀ ਜੰਮੀ ਪਲੀ ਆ ਝੋਟੀ। ਲਓ ਜੀ ਵੀਰ ਜੀ, ਚੰਗੇ ਥਣ ਲੇਵੇ ਦੀ ਆ। ਬਾਕੀ ਬਹਾਨੇ ਦੀ ਥੋੜੀ ਧੱਕ ਰੱਖਦੀ ਗਾਂ ਨੂੰ, ਦੁੱਧ ਦੁੱਧ ਵੈਸੇ ਚੰਗਾ ਚਵਾ ਜੂਗੀ। ਲਓ ਜੀ ਵੀਰ ਜੀ, ਚੰਗੀ ਆ ਗਈ ਝੋਟੀ, ਚੰਗੇ ਥਣ ਲੇਵੇ ਦੀ ਆ, ਖੁੱਲਾ।
ਅਰੇ ਵੀਰ ਜੀ, ਟਾਈਮ ਹੀ ਦੋ ਢਾਈ ਵਜੇ, ਬਾਕੀ ਬਣ ਮੁਣ ਚੰਗੀ ਆ ਵੀ, ਚੋਣ ਚਾਣ ਬਾਹਲੀ ਚੰਗੀ ਵੀਰ ਜੀ, ਬਹੁਤ ਚੋਣ ਤੇ ਹੱਥ ਰੱਖਣ ਦਿੰਦੀ ਤੇ ਇੰਨੀ ਚੰਗੀ ਚੋਣ।
ਹਾਂ, ਬਣ ਜੂਗੀ ਜਦ। ਹਾਂਜੀ ਹਾਂਜੀ, ਜੋ ਠੀਕ ਹੈ ਜੀ, ਚੋਣ ਚਾਣ ਦਾ ਟਾਈਮ ਹੋਊਗਾ ਨਾ।
ਹਾਂਜੀ ਹਾਂਜੀ।
ਹਾਂਜੀ, ਬੱਚਾ ਕੀ ਮਗਰ ਕੱਟੀ ਹੈ? ਕੱਟ, ਅੱਛਾ ਕੱਟਾ ਆ ਗਿਆ।
ਕੱਟਾ ਜੇ ਨਾੜੂ ਨਾਲ ਜੇ ਬੱਚੇ ਦੇ ਜੀ।
ਠੀਕ ਹੈ ਜੀ, ਨਾੜੂ ਤੇ ਬੱਚਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕਰੀਏ ਮੁੱਲ ਇਹਦਾ ਜਾਇਜ਼ ਜਾਇਜ਼ ਜਿਹਾ?
ਮੈਂ ਨਾ ਵੀਰ ਜੀ ਬਾਜ਼ਾਰ ਨਾਲ ਦੋ ਦੀ ਨਾ ਦਈਏ, ਬਾਜ਼ਾਰ ਸਾਡਾ ਦੋ ਦੀ ਦਈਏ ਤੇ ਢਾਈ ਹੋਣਾ ਵਾ।
ਹਾਂਜੀ, ਨਹੀਂ ਆਹੀ ਉਹ ਨਹੀਂ ਨਹੀਂ ਹੁਣ ਮੈਂ
ਮੈਂ ਨਾ ਵੀਰ ਜੀ ਜੋ ਮੁੱਲ ਜੋ ਮਰਜ਼ੀ ਇੱਕ ਜੱਸ ਵਾ ਤੀਹ ਦੀ ਮੈਂ
ਹੋਰ ਕਰ ਦੋ ਜੀ।
ਪੰਜੀ ਦੀ ਵੀਰ ਜੀ।
ਨਹੀਂ ਕਰਦੀ ਵੀ, ਹਾਂ ਨਾ ਹੀ ਕਰ ਦੋ ਮੈਂ ਤੈਨੂੰ।
ਵੀਰ ਜੀ ਪੰਜੀ ਇੱਕ ਲੱਖ ਪੰਜੀ ਹਜ਼ਾਰ ਦੀ ਛੋਟ ਛਾੜ ਸਿਰਫ ਹੋਣੀ ਆ, ਬਾਕੀ ਸਾਰੀ ਮੈਂ ਗਰੰਟਡ, ਚੋਣ ਚਾਣ ਸਾਰੀ ਚੰਗੀ ਹੈ।
ਠੀਕ ਹੈ ਜੀ, ਚਲੋ ਠੀਕ ਹੈ, ਧੰਨਵਾਦ ਜੀ ਵੀਰ ਜੀ।
ਹਾਂਜੀ, ਠੀਕ ਹੈ ਵੀਰ ਜੀ।
ਜੀ ਕਰੋ ਮੈਂ ਲੱਗ ਗਿਆ ਵੇਖ ਲਓ।